ਅਹਿਮਦ ਸ਼ਾਹ ਅਬਦਾਲੀ ਬੜਾ ਖੁਸ਼ ਹੋਇਆ ਸੀ ਜਦੋਂ ਉਹਨੇ ਕੁੱਪਰਹੀੜੇ ਦਾ ਕਾਂਡ ਕੀਤਾ ਤੇ 50,000 ਸਿੱਖਾਂ ਨੂੰ ਇੱਕ ਦਿਨ ਹੀ ਮਾਰਤਾ ਸੀ, ਪਰ ਉਹ ਸਿੱਖਾਂ ਦੀ ਫਿਤਰਤ ਨੂੰ ਜਾਣਦਾ ਨਹੀਂ ਸੀ। Punjabi ਆਪਦੇ ਪਿਆਰ ਨੂੰ ਵੀ ਨਹੀਂ ਭੁੱਲਦੇ ਤੇ Punjabi ਆਪਦੇ ਦੁਸ਼ਮਣ ਨੂੰ ਵੀ ਨਹੀਂ ਭੁੱਲਦੇ, ਸਦੀਆਂ ਲੱਗ ਜਾਣ ਚਾਹੇ। ਦੋਸਤੋ, ਇਸ ਬੂਟੇ ਨੂੰ ਬੜੇ ਵੱਟੇ ਪਏ ਆ, ਇਸ ਬੂਟੇ ਨੂੰ ਬੜਾ ਛਾਂਗਿਆ ਗਿਆ, ਇਸ ਬੂਟੇ ਦੀਆਂ ਜੜ੍ਹਾਂ 'ਚ ਬੜਾ ਕੁਝ ਪਾਇਆ ਗਿਆ। ਸਤਿ ਸ੍ਰੀ ਅਕਾਲ ਦੋਸਤੋ, ਮੇਰਾ ਚੈਨਲ ਝੰਗ ਦੀ ਰਾਹ ਤੇ ਸਵਾਗਤ ਸਾਰਿਆਂ ਦਾ। ਤੇ ਦੋਸਤੋ, ਸਵੇਰ ਦਾ ਟਾਈਮ ਆ ਤੇ ਮੈਂ ਤੁਹਾਡੇ ਨਾਲ ਮੁਖਾਤਬ ਹਾਂ, ਰੂਬਰੂ ਹਾਂ। ਦੋਸਤੋ, ਪੰਜਾਬ ਦੇ ਉੱਤੇ ਇੱਕ ਨਹੀਂ ਹਜ਼ਾਰਾਂ ਹੀ ਭੀੜਾਂ ਪਈਆਂ, ਕਦੀ ਸਰਕਾਰਾਂ ਦੀ ਮਾਰ, ਕਦੀ ਸਮਿਆਂ ਦੀ ਮਾਰ। ਤੇ ਜਿੰਨਾ ਕੁਝ ਇਸ ਮਿੱਟੀ ਦੇ ਲੋਕਾਂ ਨੇ ਝੱਲਿਆ, ਉਹ ਸ਼ਾਇਦ ਹੀ ਕਿਸੇ ਨੇ ਝੱਲਿਆ ਹੋਵੇ। ਤੇ ਇਹ ਦਰਿਆਵਾਂ ਨਾਲ ਜੇ ਇਹਨਾਂ ਨੇ ਮੱਥਾ ਲਾਇਆ ਪੰਜਾਬੀਆਂ ਨੇ, ਤੇ ਦਰਿਆਵਾਂ ਦੇ ਵੀ ਮੂੰਹ ਮੋੜ ਦੇਣਗੇ, ਉਹ ਦਿਨ ਦੂਰ ਨਹੀਂ। ਕਿਸੇ ਚੀਜ਼ ਦੀ ਮੈਨੂੰ ਨਹੀਂ ਲੱਗਦਾ ਵੀ ਕਮੀ ਆਊਗੀ। ਸਿਰਫ ਇਹ ਬੁਰਾ ਵਕਤ ਇੱਕ ਯਾਦ ਵਾਂਗੂ ਯਾਦ ਰਹਿ ਜਾਊਗਾ, ਜਿਸ ਤਰ੍ਹਾਂ 88 ਯਾਦ ਰਹਿ ਗਿਆ ਸੀ ਤੇ 25 ਵੀ ਯਾਦ ਰਹਿ ਜੂ। ਦੋਸਤੋ, ਅੱਗੇ ਵੀ ਮੈਂ ਆਪਣੇ ਕਈ ਵਾਰੀ ਐਸੇ ਹੀ ਚੈਨਲ ਦੇ ਮਾਧਿਅਮ ਰਾਹੀਂ ਗੱਲ ਕੀਤੀ ਹੈ ਕਿ ਵਕਤ ਬੁਰਾ ਹੋਵੇ ਜਾਂ ਚੰਗਾ, ਇਹਦੀ ਫਿਤਰਤ ਆ, ਇਹ ਕਦੀ ਵੀ ਰੁਕਦਾ ਨਹੀਂ, ਲੰਘ ਜਾਂਦਾ। ਇਹ ਵਕਤ ਵੀ ਲੰਘ ਜਾਣਾ। ਉਹਨਾਂ ਲੋਕਾਂ ਲਈ ਦੁਆ ਕਰੋ, ਜਾਂ ਮੈਂ ਕਰਦਾ, ਜਿਹੜੇ ਲੋਕ ਫਿਲਹਾਲ ਕੋਠਿਆਂ ਤੇ ਨੇ, ਪਾਣੀ ਉਹਨਾਂ ਦੇ ਘਰਾਂ 'ਚ ਵੜਿਆ। ਇਸ ਟਾਈਮ ਤੇ ਜਿਹੜੀ ਉਹਨਾਂ ਨੂੰ ਸਹਾਇਤਾ ਦੀ ਲੋੜ ਹੈਗੀ ਹੈਗੀ ਆ, ਤੇ ਜਦੋਂ ਪਾਣੀ ਲਹਿ ਗਿਆ ਉਦੋਂ ਸਾਫ਼ ਸਫਾਈ, ਦਵਾਈਆਂ, ਕਿ ਤਾਂ ਕਿ ਕੋਈ ਮਹਾਂਮਾਰੀ ਨਾ ਜਾਂ ਕੋਈ ਭਿਆਨਕ ਬਿਮਾਰੀ ਨਾ ਫੈਲੇ, ਉਹਦਾ ਜ਼ਿਆਦਾ ਖਦਸ਼ਾ। ਤੇ ਚਲੋ, ਜਿੱਥੇ ਇਸ ਟਾਈਮ ਸਾਰੇ ਲੋਕ ਇਕਜੁੱਟ ਹੋ ਕੇ ਵਹਿਣਾਂ ਦੇ ਮੋੜ ਮੋੜ ਰਹੇ ਆ, ਉੱਥੇ ਇਹ ਵੀ ਇੱਕ ਮੁਹਿੰਮ ਦੀ ਤਰ੍ਹਾਂ ਕੰਮ ਚੱਲ ਜੂਗਾ। ਤੇ ਆਜੋ ਦੋਸਤੋ, ਗੱਲਾਂ ਬਾਤਾਂ ਇਸ ਤਰ੍ਹਾਂ ਹੀ ਕਰਦੇ ਆ। ਦੋਸਤੋ, ਸਵੇਰ ਹੁੰਦੀ ਆ, ਅਸੀਂ ਉੱਠਦੇ ਆ ਤੇ ਆਪੋ ਆਪਣੇ ਕਾਰ ਵਿਹਾਰ ਧੰਦਿਆਂ 'ਚ ਲੱਗ ਜਾਂਦੇ ਆ।
ہر کسے دے اپنے کم نیں تے سیانے تے کہندے آ کہ اللہ واہگرو رزق اوہناں دی بہتا جھولی چ پاؤندا جیہڑے سوکھتے اٹھدے، کیونکہ ایہو ای وقت ہوندا پرماتما دے ہتھاں دے وچوں برکت جیہڑی آ اوہ جھولیاں چ آؤندی آ۔ دوستو، اسیں Punjabi چ بڑی خوبصورت اک چیز آ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। تے اسیں ایہنوں بڑی شارٹ چ ਸਤਿ ਸ੍ਰੀ ਅਕਾਲ کہہ دیندے سامنے والے نوں۔ فیر اوہنوں پچھدے آں، "بھاؤ کی حال آ؟" تے اوہ انمنے جیہے من نال کہہ دیندا، "بس ٹھیک آ، ودھیا، بہت ودھیا۔" کیونکہ ایہہ بڑا پرسنل میٹر ہوندا ساڈا، جیہڑا ساڈی زندگی دا، ساڈے حال چال جیہڑے ہوندے آ، جو مرضی آ، اسیں کسے نوں کھل کے دس نہیں سکدے۔ پر پچھن والے نے بڑا ذاتی جیہا سوال کر لیا ہوندا تہانوں کہ بھاؤ کی حال آ، تے اسیں کہہ دیندے ٹھیک آ، پر ٹھیک نہیں ہوندا، کیونکہ ایہہ جیون دی دھارا وا، ایہدا وہن جیہڑا وا، ایہہ بڑا مشکل بھریا۔ ایہدے چ ہزاراں لکھاں ٹھوکراں وا۔ ایہہ کتے کتے ای سمتل وہندا، نہیں تے ایہدیاں لہراں جیہڑیاں اوہ چٹاناں نال مار مار کے ساڈی کمر توڑ دیندیاں سانوں۔ تے اوہ جیہڑی چیز اسیں اندر دبی جاندے آں تے باہروں کہی جاندے آں، "بس ٹھیک آ، بس ٹھیک آ۔" ایہہ لما سماں اسیں ایہو کجھ کردے رہندے آں۔ اور ایہدا نتیجہ کی نکلدا؟ کدی کسے بچے نوں کٹ دیندے آں، کدی کسے آپدی گھر والی تے کھجھ لیا یا گھر والی نے بندے تے کھجھ لیا، کسے نوکر نال لڑ لیا، کسے نوں اودھر برا بھلا بول لیا۔ تے اس دبن دباؤن دے چکر دے وچ جیہڑی ساڈی ہوندی آ، اوہ غصہ ساڈے اندروں پھٹدا رہندا۔ اور اوہ جدوں جیوں اوہ اندر دی چیز سانوں تنگ کردی آ، اک کھجھ بن جاندی آ۔ اور کھجھ اک ٹائم ایہہ اگ وانگوں بھبوکا بندی آ تے اگلے پل مڑ کے ایہہ پچھتاوا بن جاندی آ۔ بہت کجھ آ دوستو جیہڑا اسیں بیان نہیں کر سکدے، جدوں کہ سانوں کر لینا چاہیدا، بھاویں کسے درخت دے گل لگ کے رو لئیے۔ درخت وی سانوں محسوس کردے آ، کیونکہ ایہناں دے وچ ساہ لین دی شمتا وا، جنی وی نیچر آ، ایہہ ساری سانوں محسوس کر سکدی آ، اسیں ایہنوں کر سکدے آں۔ ہو سکدا ایہہ ساڈے نالوں زیادہ گیانوان ہون، ایہناں دی بھاشا اسیں اجے اینے سمردھ نہیں گے کہ اسیں پھڑ سکیے۔
ਤੇ ایہہ ਦੋਸਤੋ, جیہڑیاں ਗੱਲਾਂ ਮੈਂ ਤੁਹਾਡੇ ਨਾਲ ਕਰ ਰਿਹਾ, ਇਹ ਮੈਂ ਤਾਂ ਕਰਦਾ ਕਿ ਸਾਡੇ جیہڑے ਅੰਦਰ ਦੇ ਦਰ ਦਰਵਾਜ਼ੇ ਆ, ਉਹ ਅਸੀਂ ਇੰਨੇ ਘੁੱਟ ਕੇ ਨਾ ਬੰਦ ਕਰ ਲਈਏ ਕਿ ਸਾਨੂੰ ਸਾਹ ਲੈਣਾ ਹੀ ਔਖਾ ਹੋ ਜੇ। ਕੋਈ ਨਾ ਕੋਈ ਵਿੱਥ, ਕੋਈ ਨਾ ਕੋਈ ਝੀਤ ਸਾਨੂੰ ਜ਼ਰੂਰ ਰੱਖਣੀ ਚਾਹੀਦੀ ਹੈ। ਤੇ ਇਹ ਜਿਹੜਾ ਮੇਰਾ ਮਾਧਿਅਮ ਆ, ਇਹ ਉਹੋ ਹੀ ਬਾਰੀ ਨੂੰ ਖੋਲ੍ਹਣ ਦਾ اک ਕੋਸ਼ਿਸ਼ ਆ। ਹਨੇਰੇ ਦੇ ਵਿੱਚ اک ਜੁਗਨੂ ਵਾਲਾ ਹਿਸਾਬ ਆ, ਜਿਹੜਾ ਰੌਸ਼ਨੀ ਦੀ ਆਸ ਬਣਦਾ। ਹਾਲਾਂਕਿ ਉਹ ਰੌਸ਼ਨੀ ਨਹੀਂ ਬਣ ਸਕਦਾ ਚਾਹੇ ਭਾਵੇਂ, ਪਰ ਉਹ ਰੌਸ਼ਨੀ ਦੀ ਉਮੀਦ ਸਾਡੀ ਤਲੀ ਤੇ ਧਰ ਦਿੰਦਾ। ਤੇ ਜੇ ਇਸੇ ਗੱਲ ਨੂੰ ਅਸੀਂ ਜੋੜ ਕੇ ਵੇਖੀਏ, ਇਹਨਾਂ ਜਿਹੜੇ ਫਲੱਡ ਆਏ ਨੇ ਇਹਨਾਂ ਦੇ ਨਾਲ, ਤੇ ਇਸ ਟਾਈਮ ਲੋਕ ਜਿਹੜੇ ਆ, ਜਿਨ੍ਹਾਂ ਦੇ ਘਰ ਉੱਜੜ ਗਏ, ਜਿਨ੍ਹਾਂ ਦੇ ਡੰਗਰ ਮਰ ਗਏ, ਰੁੜ੍ਹ ਗਏ, ਬੇਸ਼ੱਕ ਪੰਜਾਬ ਦੇ ਲੋਕ ਸਿਕੰਦਰ ਦਾ ਵੀ ਰਾਹ ਰੋਕ ਲਿਆ ਸੀ ਇਹਨਾਂ, ਕਿਸੇ ਨੂੰ ਨਹੀਂ ਇਹਨਾਂ ਬਖਸ਼ਿਆ। ਅਹਿਮਦ ਸ਼ਾਹ ਅਬਦਾਲੀ ਬੜਾ ਖੁਸ਼ ਹੋਇਆ ਸੀ ਜਦੋਂ ਉਹਨੇ ਕੁੱਪਰ ਹੀੜੇ ਦਾ ਕਾਂਡ ਕੀਤਾ ਤੇ 50,000 ਸਿੱਖਾਂ ਨੂੰ ਇੱਕ ਦਿਨ ਹੀ ਮਾਰਤਾ ਸੀ। ਪਰ ਉਹ ਸਿੱਖਾਂ ਦੀ ਫਿਤਰਤ ਨੂੰ ਜਾਣਦਾ ਨਹੀਂ ਸੀ। ਇੱਕ ਢਾਬ ਦੇ ਉੱਤੇ ਜਦੋਂ ਪਾਣੀ ਪੀ ਰਹੇ ਸੀ ਤੇ ਥੱਕੇ ਅਫਗਾਨ ਸੌਣ ਦੀ ਕਾਹਲੀ ਸੀ ਸਿੱਖਾਂ ਨੂੰ ਮਾਰ ਕੇ, ਤੇ ਸਿੱਖ ਉਸੇ ਹੀ ਢਾਬ ਤੋਂ ਉਹਨਾਂ ਦੇ ਸਾਹਮਣੇ ਪਾਣੀ ਪੀ ਕੇ ਤੇ ਚੜ੍ਹਦੀ ਕਲਾ ਦੇ ਅਰਦਾਸੇ ਲਾਉਂਦੇ ਆਪਣੇ ਅਗਲੇ ਸਫ਼ਰ ਨੂੰ ਤੁਰ ਪਏ ਸੀ। ਤੇ ਅਹਿਮਦ ਸ਼ਾਹ ਅਬਦਾਲੀ ਦਾ ਇਹਨਾਂ ਨੇ ਉਹ ਗਰੂਰ ਤੋੜ ਦਿੱਤਾ ਸੀ ਕਿ ਮੈਂ ਸਿੱਖਾਂ ਨੂੰ ਮਾਰ ਮੁਕਾਇਆ। ਮਹੀਨੇ ਤਿੰਨ ਨਹੀਂ ਸੀ ਪੈਣ ਦਿੱਤੇ, ਅੰਮ੍ਰਿਤਸਰ ਕੁੱਟਿਆ ਤੇ ਕੁੱਟ ਕੇ ਅਫਗਾਨਿਸਤਾਨ ਵਾੜਿਆ। ਅੱਜ ਵੀ ਇਹਨਾਂ ਦਾ ਲੋਕਾਂ ਦਾ ਪ੍ਰਸ਼ਾਸਨ ਤੇ ਸਰਕਾਰਾਂ ਤੇ ਉਹ ਗੁੱਸਾ ਵਾ। ਅੱਜ ਟੈਕਨੋਲੋਜੀ ਇੰਨੀ ਜ਼ਿਆਦਾ ਵਾ, ਸਮੇਂ ਰਹਿੰਦਿਆਂ, ਅੱਗੇ ਵੀ ਮੈਂ ਇਸ ਚੈਨਲ ਤੇ ਕੀਤਾ ਕਿ ਬੜਾ ਕੁਝ ਹੋ ਸਕਦਾ ਸੀ, ਪਰ ਸਵਾਏ ਲਾਰਿਆਂ ਤੋਂ, ਸਵਾਏ ਝੂਠ ਤੋਂ, ਇਹ ਜਿਹੜੇ ਲੋਕ ਇਸ ਟਾਈਮ ਖਿਝੇ ਪਏ ਆ, ਉਹਨਾਂ ਨੂੰ ਕੁਝ ਨਹੀਂ ਦਿੱਤਾ, ਸਿਆਸਤ ਨੇ ਕੁਝ ਨਹੀਂ ਦਿੱਤਾ। ਚੰਗੇ ਸਿਆਸਤਦਾਨ ਵੀ ਹੈਗੇ ਆ ਵਿੱਚ, ਲੋਕ ਕਦੀ ਨਹੀਂ ਭੁੱਲਦੇ ਇਸ ਚੀਜ਼ ਨੂੰ, Punjabi ਨਹੀਂ ਭੁੱਲਦੇ, Punjabi ਆਪਦੇ ਪਿਆਰ ਨੂੰ ਵੀ ਨਹੀਂ ਭੁੱਲਦੇ ਤੇ Punjabi ਆਪਦੇ ਦੁਸ਼ਮਣ ਨੂੰ ਵੀ ਨਹੀਂ ਭੁੱਲਦੇ, ਸਦੀਆਂ ਲੱਗ ਜਾਣ ਚਾਹੇ। ਆਹ ਜਿਹੜਾ ਵਕਤ ਆ, ਇਹ ਖਿਝ ਆ ਬੜੀ ਵੱਡੀ ਉਹਨਾਂ ਲੋਕਾਂ ਦੀ ਜਿਨ੍ਹਾਂ ਦਾ ਸਾਰਾ ਕੁਝ ਰੁੜ੍ਹ ਗਿਆ।
ਤੇ ਮੈਂ ਵੇਖ ਰਿਹਾ ਸੀ, ਲੋਕ ਗਾਲਾਂ ਵੀ ਕੱਢ ਰਹੇ ਆ, ਜਾਇਜ਼ ਆ, ਚੰਗਾ ਵਾ ਜੇ ਉਹ ਕੱਢ ਲੈਣਗੇ ਤੇ ਉਹਨਾਂ ਦੇ ਅੰਦਰ ਜੇਹੜੀ ਇੱਕ ਦੱਬੀ ਚਿੰਗਾਰੀ ਆ, ਉਹ ਇੱਕ ਵਾਰੀ ਫਟ ਜਾਣੀ ਚਾਹੀਦੀ, ਤਾਂ ਕਿ ਉਹ ਰਾਤ ਦਿਨ ਉਸ ਬਰੂਦ ਦੇ ਢੇਰ ਤੇ ਨਾ ਬੈਠੇ ਰਹਿਣ। ਇਹ ਆ ਦੋਸਤੋ ਮੇਰੀਆਂ ਕੁਝ ਗੱਲਾਂ ਜਿਹੜੀਆਂ ਮੈਂ ਕਰਦਾ, ਇਹ ਸਾਡੇ ਨਾਲ ਆਮ ਜੀਵਨ 'ਚ ਵੀ ਲਾਗੂ ਹੁੰਦੀਆਂ, ਇਹ ਸਾਡੇ ਨਾਲ ਹਾਲਾਤਾਂ ਦੇ ਰੂਬਰੂ ਵੀ ਆ। ਕੋਈ ਵੀ ਚੀਜ਼ ਆ, ਉਹ ਤੁਸੀਂ ਇਹਦੇ ਨਾਲ ਜੋੜ ਕੇ ਵੇਖ ਸਕਦੇ ਜੀ। ਮੋਢੇ ਨਾਲ ਮੋਢਾ ਜੁੜ ਗਿਆ ਇਸ ਟਾਈਮ, ਤੇ ਇਹ ਲੋਕ ਜਿਹੜੇ ਆ ਆਪਦੇ ਮੂੰਹ ਦੀ ਬੁਰਕੀ ਕੱਢ ਕੇ ਦੂਜੇ ਦੇ ਮੂੰਹ 'ਚ ਪਾ ਦਿੰਦੇ ਆ ਤੇ ਖੁਦ ਨੂੰ ਸੰਭਾਲਣਾ ਜਾਣਦੇ ਆ ਤੇ ਦੁਨੀਆ ਨੂੰ ਵੰਡਣਾ ਜਾਣਦੇ ਆ। ਤੇ ਮੈਂ ਇਹਨਾਂ ਨੂੰ ਸਲੂਟ ਕਰਦਾ ਲੋਕਾਂ ਨੂੰ। ਤੇ ਦੋਸਤੋ, ਅਸੀਂ ਵੀ ਜਿਹੜੀ ਆਪਣੇ ਅੰਦਰ ਦੀ ਖਿਝ ਆ, ਉਹਨੂੰ ਮਾਰਨ ਦਾ ਹੀਲਾ ਕਰੀਏ ਤੇ ਗੁਰੂ ਸਾਹਿਬ ਦਾ ਦਿੱਤਾ ਉਹ ਸੰਕਲਪ ਖੁਸ਼ ਹੋ ਕੇ ਚਿਹਰੇ ਤੇ ਸਵੇਰੇ ਕੁਦਰਤ ਦਾ ਧੰਨਵਾਦ ਕਰੀਏ ਪਰਮਾਤਮਾ ਦਾ, ਸੱਚੇ ਪਾਤਸ਼ਾਹ ਤੂੰ ਇੱਕ ਦਿਨ ਹੋਰ ਇਨਾਇਤ ਕੀਤਾ ਤੇ ਚੜ੍ਹਦੀ ਕਲਾ ਦਾ ਸੰਕਲਪ ਲੈ ਕੇ ਤੇ ਆਹ ਜਿਹੜੀ ਚਿਹਰੇ ਦੀ ਸਾਡੀ ਜ਼ਮੀਨ ਆ, ਇਹ ਐਂ ਫੁੱਲਾਂ ਵਾਂਗੂ ਖਿੜੀ ਹੋਵੇ ਤੇ ਸਾਡੇ ਮੁਸਕਾਨ ਚਿਹਰੇ ਦੇ ਉੱਤੇ ਹੋਵੇ ਤੇ ਅਸੀਂ ਕਹੀਏ ਕਿ ਕੋਈ ਗੱਲ ਹੀ ਨਹੀਂ, ਚੜ੍ਹਦੀ ਕਲਾ। ਮੈਂ ਕਹਿੰਦਾ ਕੋਈ ਗੱਲ ਹੀ ਨਹੀਂ, ਚੜ੍ਹਦੀ ਕਲਾ, ਗੱਲ ਨਹੀਂ। ਬੜੇ ਬੜੇ ਹੱਲੇ ਹੋਏ, ਬੜਾ ਕੁਝ ਹੋਇਆ, ਚੜ੍ਹਦੀ ਕਲਾ। ਸਾਡਾ ਪੰਜਾਬ ਜਿੰਦਾ ਰਹਿਣਾ ਚਾਹੀਦਾ, ਸਾਡੀ ਧਰਤੀ ਜਿੰਦਾ ਰਹਿਣਾ ਚਾਹੀਦੀ ਹੈ, ਖੁਸ਼ ਰਹਿਣੇ ਚਾਹੀਦੇ ਇਹਦੇ ਲੋਕ, ਆਬਾਦ ਰਹਿਣੇ ਚਾਹੀਦੇ, ਜਿੰਦਾਬਾਦ ਰਹਿਣੇ ਚਾਹੀਦੇ ਤੇ ਜਿੰਦਾਬਾਦ ਹੀ ਰਹਿਣਗੇ। ਦੋਸਤੋ, ਸਿਆਣੇ ਕਹਿੰਦੇ ਆ, ਸਬਰ ਵੇਖਣਾ ਹੋਵੇ ਨਾ ਤੇ ਰੁੱਖਾਂ ਦਾ ਦੇਖੋ, ਰੁੱਖਾਂ ਦੀ ਜਰਾਨ ਦੇਖੋ। ਇੰਨਾ ਕੁ ਜ਼ਿਆਦਾ ਜਰ ਜਾਂਦੇ ਆ ਜਾਂ ਜਰਦੇ ਆ ਕਿ ਇੱਕ ਰੁੱਖ ਨੂੰ ਫਲ ਲੱਗਾ ਤੇ ਦੂਜਾ ਰੁੱਖ ਉਹਦੇ ਨਾਲ ਈਰਖਾ ਨਹੀਂ ਕਰਦਾ, ਆਪਦੀਆਂ ਟਾਹਣੀਆਂ ਉਹਦੀਆਂ ਟਾਹਣੀਆਂ ਤੇ ਨਹੀਂ ਕਦੀ ਵੀ ਮਾਰਦਾ। ਦੋਸਤੋ, ਇਹ ਪੰਜਾਬ ਆ ਜਿਹੜਾ, ਇਹ ਕੁਦਰਤ ਨੇ ਇਸ ਜ਼ਮੀਨ ਦੇ ਉੱਤੇ ਫਲਦਾਰ ਬੂਟਾ ਲਾਇਆ ਔਰ ਇਹ ਬੂਟਾ ਜਿਹੜਾ ਵਾ ਬੜਾ ਮਿੱਠਾ ਫਲ ਦਿੰਦਾ ਔਰ ਪੂਰੀ ਦੁਨੀਆ ਨੂੰ ਦਿੰਦਾ ਔਰ ਇਹ ਕਿਸੇ ਨਾਲ ਈਰਖਾ ਨਹੀਂ ਕਰਦਾ ਇਹ ਬੂਟਾ। ਇਹਨੂੰ ਹੋਰ ਕਿਸੇ ਬੂਟੇ ਨਾਲ ਕੋਈ ਮਤਲਬ ਨਹੀਂ, ਇਹ ਆਪਦੇ ਫਲ ਪੂਰੀ ਦੁਨੀਆ ਨੂੰ ਦੇ ਦਿੰਦਾ। ਇਹਦਾ ਇਹ ਸਬਰ ਆ ਇਸ ਬੂਟੇ ਦਾ, ਪੰਜਾਬ ਦੇ ਦਾ।
اور بڑے چنگے کرم نیں، بڑے چنگے نصیب نیں کہ اسیں اس دھرتی تے پیدا ہوئے آں، جیہدے ہر چپے دے اتے ਗੁਰੂ ਸਾਹਿਬਾਂ ਦੀ، ਸਾਡੇ ਗੁਰੂ ਬਾਬੇ ਨਾਨਕ ਹੋਣਾਂ ਦੀ ਛੋਹ ਆ۔ ਔਰ ਇਸ ਮਿੱਟੀ ਦੇ ਉੱਤੇ ਭਾਈ ਮਰਦਾਨਾ ਜੀ ਦਾ, ਗੁਰੂ ਨਾਨਕ ਸਾਹਿਬ ਜੀ ਦਾ ਸੰਗੀਤ ਆ ਜਿਹੜਾ, ਉਹ ਇਸ ਮਿੱਟੀ ਦੀ ਰੂਹ ਆ। ਔਰ ਇਹਦੀਆਂ ਜੂਹਾਂ 'ਚ ਖੁਸ਼ਬੂ ਆ ਗੁਰੂ ਨਾਨਕ ਸਾਹਿਬ ਦੇ ਪੈਰਾਂ ਦੀ। ਔਰ ਇਸ ਮਿੱਟੀ ਦੇ ਉੱਤੇ ਜੇਹੜੀ ਖੂਬਸੂਰਤ ਚਿੱਤਰਕਾਰੀ ਕੁਦਰਤ ਨੇ ਕੀਤੀ ਆ, ਉਹ ਇਹਦੀਆਂ ਫਸਲਾਂ। ਤੇ ਇਸ ਮਿੱਟੀ ਦਾ ਜਿਹੜਾ ਸ਼ਾਹਕਾਰ ਆ, ਚਿਹਰਾ ਵਾ, ਉਹ ਆ ਚੜ੍ਹਦੀ ਕਲਾ ਦਾ ਸਾਡੇ ਲੋਕ, ਪੰਜਾਬ ਦੇ ਲੋਕ। ਤੇ ਦੋਸਤੋ, ਇਸ ਬੂਟੇ ਨੂੰ ਬੜੇ ਵੱਟੇ ਪਏ ਆ, ਇਸ ਬੂਟੇ ਨੂੰ ਬੜਾ ਛਾਂਗਿਆ ਗਿਆ, ਇਸ ਬੂਟੇ ਦੀਆਂ ਜੜ੍ਹਾਂ 'ਚ ਬੜਾ ਕੁਝ ਪਾਇਆ ਗਿਆ ਔਰ ਇਹ ਦੇ ਹੀ ਰਿਹਾ, ਬਦਲੇ 'ਚ ਕੁਝ ਲੈ ਨਹੀਂ ਰਿਹਾ। ਤੇ ਨਾ ਕਰੋ ਏਦਾਂ, ਮੇਰੀ ਇੱਕ ਅਪੀਲ ਆ, ਇਸ ਬੂਟੇ ਨੂੰ ਬਚਾਈ ਰੱਖੋ। ਇਹ ਸੀ ਦੋਸਤੋ ਮੇਰੀ ਸਵੇਰ ਦੀ ਕੋਈ ਗੁਫ਼ਤਗੂ। ਮੈਂ ਆਪਣੀ ਧਰਤੀ ਦੀ, ਆਪਣੇ ਲੋਕਾਂ ਦੀ ਇੱਕ ਜਿਹੜੀ ਦਰਦ ਭਰੀ ਆਵਾਜ਼ ਆ, ਉਹ ਕਹਿ ਰਿਹਾ। ਤੇ ਇਸ ਧਰਤੀ ਨੂੰ ਜਿੰਨੀ ਇਹ ਸੁੰਦਰ ਆ, ਇਹਨੂੰ ਹੋਰ ਅਸੀਂ ਸੁੰਦਰ ਬਣਾ ਸਕਦੇ ਹਾਂ, ਸੁੰਦਰ ਤੋਂ ਵੀ ਸੁੰਦਰ ਬਣਾ ਸਕਦੇ ਹਾਂ। ਕਿਉਂਕਿ ਜੇ ਫਸਲਾਂ ਨਾ ਰਹੀਆਂ, ਇਨਵਾਇਰਨਮੈਂਟ ਨਾ ਰਿਹਾ, ਇਹ ਧਰਤੀ ਨਾ ਰਹੀ, ਤੇ ਸਾਡਾ ਜੀਵਨ ਵੀ ਜਿਹੜਾ ਵਾ, ਉਹ ਜਿਹੜੇ ਪਰਮਾਣੂ ਬੰਬ ਆ, ਉਹ ਸਾਡੇ ਕਿਸੇ ਕੰਮ ਨਹੀਂ ਆਉਣੇ। ਤੇ ਇਹ ਸੋਚੋ ਕਿ ਜੇ ਇਸ ਧਰਤੀ ਦੇ ਉੱਤੇ ਕਿਤੇ ਪਰਮਾਣੂ ਚੱਲ ਗਏ ਸੀ ਜਿਹੜੇ ਬਣਾਏ ਆ ਇਨਸਾਨਾਂ ਨੇ, ਤੇ ਇਨਸਾਨ ਹੀ ਖਤਮ ਹੋ ਗਏ, ਤੇ ਫਿਰ ਸਾਡੇ ਹੋਣ ਨਾ ਹੋਣ ਨਾਲ ਕੋਈ ਫਰਕ ਹੀ ਨਹੀਂ ਪੈਣਾ। ਖੂਬਸੂਰਤ ਸਾਨੂੰ ਇਹ ਧਰਤੀ ਕੁਦਰਤ ਨੇ ਦਿੱਤੀ ਆ, ਇਹਦਾ ਮਾਣ ਸਨਮਾਨ ਕਰੀਏ। ਤੇ ਦੋਸਤੋ, ਫਿਰ ਮੈਂ ਇਹੀ ਗੱਲ ਕਰਦਾ ਕਿ ਬੁਰਾ ਵਕਤ ਆ, ਤੁਹਾਡਾ ਸਬਰ ਆ ਜਿਹੜਾ, اوہ جیہڑا بڑا ਮਜ਼ਬੂਤ ਆ। ਆਫਤਾਂ ਕੁਦਰਤੀ ਹੋਣ ਜਾਂ ਪੈਦਾ ਕੀਤੀਆਂ ਹੋਣ, ਇਹ ਪੰਜਾਬ ਦਾ ਕੁਝ ਨਹੀਂ ਵਿਗਾੜ ਸਕਦੀਆਂ। ਇਸ ਬੂਟੇ ਦੀ ਦੁਆ ਕਰਦਾ ਮੈਂ, ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰਹੋ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ। ਆਹ ਉਹੀ ਪੰਛੀ ਆ ਜਿਹਦਾ ਮੈਂ ਕੱਲ੍ਹ ਦੇ ਵਲੌਗ 'ਚ ਜ਼ਿਕਰ ਕੀਤਾ ਸੀ। ਤੇ ਮੜਕਲੇ ਮੜਕਲੇ ਪੈਰ ਧਰਦਾ, ਤੇ ਟਟੀਹਰੀ ਆ। ਤੇ ਪੰਛੀਆਂ ਨੂੰ ਵੀ ਲਗਾਓ ਹੁੰਦਾ, ਅਸੀਂ ਨਹੀਂ ਕਹਿ ਸਕਦੇ ਕਿ ਲਗਾਓ ਹੁੰਦਾ ਨਹੀਂ। ਇਹ ਬਹੁਤ ਸਾਰਾ ਪਿਆਰ ਕਰਦੇ ਆ ਸਾਡੇ ਨਾਲ, ਔਰ ਜਿੰਨਾ ਅਸੀਂ ਇਨਸਾਨ ਇੱਕ ਦੂਜੇ ਨੂੰ ਕਰਦੇ ਆਂ, ਉਹਨਾਂ ਨੂੰ ਕਿਤੇ ਜ਼ਿਆਦਾ ਇਹ ਸ਼ਾਇਦ ਕਰਦੇ ਹੋਣ। ਤੇ ਤੁਸੀਂ ਵੇਖ ਸਕਦੇ ਜੇ, ਬੜੇ ਪੋਲੇ ਪੋਲੇ ਪੱਬ ਨਾ, ਇਹ ਮੇਰੇ ਲਾਗੇ ਆਉਂਦੀ ਆ, ਬਿਲਕੁਲ ਹੀ ਲਾਗੇ ਆ ਜਾਂਦੀ ਆ। ਫਿਰ ਜਦੋਂ ਮੈਂ ਗੱਲਾਂ ਕਰਦਾ, ਕਿਸੇ ਵੇਲੇ ਗੱਲ ਕਰਦਾ, ਕੋਈ ਗੱਲ ਜ਼ੋਰ ਦੀ ਕਰਦਾ, ਤੇ ਇਹ ਪਰੇ ਚਲ ਜਾਂਦੀ। ਪਰ ਇਹਦੇ ਡਰ ਨਹੀਂ ਹੈਗਾ ਮਨ ਦੇ ਵਿੱਚ ਵੀ ਮੈਨੂੰ ਇਹ ਕੋਈ ਖਤਰਾ ਵਾ ਜਾਂ ਮੈਨੂੰ ਇਹ ਮਾਰੂਗਾ ਜਾਂ ਕੁਝ ਕਰੂਗਾ। ਤੇ ਬੜੇ ਅੰਤਰ ਧਿਆਨ ਜੇ ਇਹ ਮੇਰੇ ਲਾਗੇ, ਜਿਸ ਤਰ੍ਹਾਂ ਨਾ ਇੱਕ ਦੋਸਤੀ ਜਿਹੀ ਕਰਨਾ ਚਾਹੁੰਦੀ ਆ, ਪਰ ਡਰਦੀ ਵੀ ਆ। ਮੈਂ ਇਹਦਾ ਮੈਂ ਕਿਹਾ ਚਲੋ ਥੋੜ੍ਹਾ ਜਿਹਾ ਜ਼ਿਕਰ ਕਰਾਂ ਤੁਹਾਡੇ ਨਾਲ। ਕੱਲ੍ਹ ਵੀ ਕੀਤਾ ਸੀ। ਬੜਾ ਪਿਆਰਾ ਪੰਛੀ ਆ ਇਹ, ਬਹੁਤ ਹੀ ਸੋਹਣਾ। ਤੇ ਇਹ ਪੰਛੀ ਨਾ ਹੋਣ ਤੇ ਮੇਰਾ ਖਿਆਲ ਆ ਸਾਡੀ ਧਰਤੀ ਦਾ ਰੰਗ ਹੀ ਅਧੂਰਾ ਹੋ ਜੇ, ਫਿੱਕਾ ਹੋ ਜੇ।